ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ JALLI_YOUTUBER ਤੇ ਇੱਕ ਨਵੇਂ ਵਲੌਗ ਦੇ ਨਾਲ। ਮਿੱਤਰੋ, ਅੱਜ ਉੱਠਣ ਸਾਰ ਮੋਟਰ ਚਲਾਈ ਤੇ ਘੜੋਕਾ ਫੇਰ ਚੱਲ ਪਿਆ ਜੀ। ਦੇਖਦੇ ਹਾਂ ਜਾ ਕੇ, ਪਾਣੀ ਘੱਟ ਕੱਢਦੀ ਆ ਮੋਟਰ ਹੁਣ, ਤਾਂ ਕਰਕੇ ਫਿਰ ਹੁਣ ਡਰਾਈਵਰੀ ਜਿਹੜੀ ਕੱਢੀ ਦੀ ਗੱਲ ਫਿਰ ਪਾਉਣੀ ਪਊ ਦੁਬਾਰੇ।
ਦੁਬਾਰਾ ਫੇਰ ਪਾਉਂਦੇ।
ਹੋਰ ਯਾਰ, ਇੱਕ ਤਾਂ ਘੜੋਕੇ ਨੇ ਲੈ ਲਿਆ, ਜਿਹੜੇ ਨੇ ਵੀ ਕੋਈ ਦੇਵੀ ਦੇਵਤਾ ਸਾਡੇ ਮਗਰ ਲਾਇਆ, ਆਪਦੇ ਨੂੰ ਰੋਕ ਲਓ, ਨਹੀਂ ਅਸੀਂ ਗਲ ਮੋਤਾਂਗੇ ਉਹਦਾ, ਹਨਾ ਵੀ।
ਵਾਪਸ ਲੈ ਸੀ, ਪੈਸੇ ਦੇਣ ਨੂੰ ਵੀ ਤਿਆਰ ਹੈ।
ਪੈਸੇ ਦੇ ਦਾਂਗੇ ਜੀ। ਦੱਸੋ ਭਾਈ, ਆਪਦਾ ਜਿਹੋ ਜਿਹਾ ਬਣਦਾ ਹੀ ਹੱਕ ਹੈਗਾ, ਕਿਰਾਇਆ ਵੀ ਦੇ ਦਾਂਗੇ, ਜਿਹੋ ਜਿਹਾ ਛੱਡ ਕੇ ਗਿਆ ਸਾਡੇ ਲਵੇ, ਸਾਰੇ ਪੈਸੇ ਦੇ ਦਾਂਗੇ ਨਾ। ਲੈ ਵੀ ਆਪਦੇ ਵਾਪਸ ਲੈ ਜਾਓ, ਆਪਦੇ ਵਾਪਸ ਲੈ ਕੇ ਜਾਓ ਯਾਰ, ਇਹ ਗਲਤ ਗੱਲ ਹੈਗੀ।
ਹੋਰ ਵਾਪਸ ਵਾਪਸ ਲੈ ਜੀ ਵਾਪਸ।
ਇੰਨਾ ਚਿਰ ਥੋੜੀ ਹੁੰਦਾ ਯਾਰ, ਐਂ ਤਾਂ ਤੁਸੀਂ ਸਾਡੇ ਲਈ ਰਹਿਣ ਵਾਸਤੇ ਛੱਡ ਗਏ, ਹਨਾ। ਚਲੋ ਮਿੱਤਰੋ, ਲੈ ਚੱਲੀਏ ਮਾੜਾ ਜਿਹਾ ਖਿੱਚ ਕੇ, ਲਾਈਟ ਚੱਲੀ ਜਾਂਦੀ ਹੈਗੀ। ਮਿੱਤਰੋ, ਹੁਣ ਤਾਂ ਬਾਈ ਪਿੰਡ ਵਾਲੇ ਵੀ ਸਾਨੂੰ ਝੇਡਾਂ ਕਰਦੇ ਨੇ, ਹਨਾ। ਹੋਰ ਵੀ ਰੋਜ਼ ਲਈ ਫਿਰਦੇ ਨੇ।
ਵੀ ਰੋਜ਼ ਲਈ ਫਿਰਦੇ ਨੇ ਘਰ
ਮੈਂ ਕਿਹਾ ਭਾਈ ਮੁੱਲ ਹੀ ਲੈ ਲੈਣੇ, ਹੋਰ ਤਾਂ ਕੀ ਹੈਗਾ। ਮਿਸਤਰੀ ਨਾਲ ਕਰਦੇ ਆ ਗੱਲ ਵੀ ਸਾਨੂੰ ਮੁੱਲ ਹੀ ਦੇ ਦੇ ਯਾਰ,
ਜਾਂ ਹਿੱਸਾ ਬੜਾ ਅੱਜ ਮੇਰਾ ਕਿਸੇ
ਜਾਂ ਹਿੱਸਾ ਵਾਲਾ। ਸਹੀ ਗੱਲ ਆ, ਹਿੱਸਾ ਮਾਰ ਵਾਲਾ ਕੰਮ ਹੀ ਹੋਇਆ ਜੋ ਰੋਜ਼ ਚੱਕਣਾ ਪੈਂਦਾ ਇਹ ਜਗਾੜ। ਹੁਣ ਤਾਂ ਕਿਆਰੇ ਜਿਹੀ ਪਾਣੀ ਸੁੱਕਣ ਲੱਗ ਗਿਆ। ਆਹ ਮੁੰਡੇ ਦੀ ਜੀਰੀ ਹੈਗੀ ਇਹਦੀ, ਆਹ ਦੇਖੋ ਪਾਣੀ ਪਾਣੀ ਖੜਾ ਹੈਗਾ ਉਹ ਉਧਰ ਤੱਕ ਬਾਲਾ ਸੁਕਾ ਸੁਕਾ ਲਾਉਣੇ ਆ ਕਹਿੰਦੇ ਹੈ।
ਬਾਹਲਾ ਹੋ ਰਿਹਾ ਪਾਣੀ। ਹੋਰ
ਐ ਤਾਂ ਨਹੀਂ ਹੈਗਾ ਕੋਈ ਘੁੰਡੀ ਨੇ ਦਾਲ ਡੱਬ ਲਿਆ, ਸਾਰੇ ਹਰੇ ਹੋ ਜਾਣਗੇ। ਇੱਕ ਆਹ ਆਪਣੀ ਜੀਰੀ ਆ ਤੇ ਟਟੀਰੀਆਂ ਤੁਰੀਆਂ ਫਿਰਦੀਆਂ ਨੇ ਜੀ ਵੀ ਧਰੀਏ ਆਂਡੇ ਗੇੜੇ ਦੇਣ ਨੂੰ ਤਿਆਰ ਨਹੀਂ। ਉਹ ਫਿਰਦਾ ਬੌਸ ਲੰਗੜਾ ਲੰਗੜਾ, ਉਹਦੀ ਮੋਟਰ ਹੀ ਬੰਦ ਕਰ ਦਿੰਦੇ ਯਾਰ, ਆਪਣਾ ਡੱਬ ਲੈ ਜਾਂਦਾ।
ਅੱਜ ਆਈ ਦੀ ਵਾਰੀ ਚੱਲੀ ਜਾਂਦੀ।
ਅੱਜ ਇਹਦੀ ਵਾਰੀ ਚੱਲ ਜਾਂਦੀ ਹੈ। ਚੱਲ, ऊपर वाला जो भी करता है अच्छे के लिए करता है यार, क्या बोलता है। ਲਾਉਣੇ ਆ ਫਿਰ ਘੜੋਕਾ ਦੁਬਾਰੇ ਆ ਕੇ ਬੈਕ ਉੱਥੇ। ਠੀਕ ਹੈ ਕੰਮ।
ਓਕੇ ਆ ਜਮਾ, ਓਕੇ ਦੀ ਰਿਪੋਰਟ ਆ।
ਕਹਿਣਾ ਕਦੇ ਕਦੇ ਜਿਹਨੇ ਵੀ ਦੇਵੀ ਦੇਵਤਾ ਕੋਈ ਮਗਰ ਲਾਇਆ ਤਾਂ ਲੈ ਜਾਓ, ਅਸੀਂ ਖਰਚਾ ਵੀ ਦੇ ਦਾਂਗੇ, ਖਰਚਾ ਵੀ ਦੇ ਦਾਂਗੇ ਕਦੇ ਯਾਰ।
ਲੈ ਜੀ ਪਤਾ ਹੈ। ਗਿੱਲੇ ਦਾ ਖਹਿੜਾ ਛੱਡ ਦੋ ਯਾਰ।
ਹਾਂ, ਖਰਚਾ ਦੇ ਦਾਂਗੇ ਆਪਾਂ ਨਾ, ਜਿਹੋ ਜਿਹਾ ਬਣਦਾ ਹੈਗਾ।
ਹਾਂ, ਕੱਲ ਮੋਟਰ ਪਾਈ ਸੀਗੀ, ਅੱਜ ਡਰਾਈਵਰੀ ਪਾਉਣੀ ਪੈ ਗਈ।
ਹਾਂ, ਕੱਲ ਕਢਾਤੀ ਕਦੇ, ਉਹ ਤਾਂ ਬਥੇਰਾ ਗਿਆ ਵੀ।
ਇਹ ਰੇਤਾ ਮਾਰਦੀ ਆ।
ਹੁਣ ਕਹਿੰਦੇ ਦੁਬਾਰੇ, ਹੁਣ ਹਟ ਗਈ ਰੇਤਾ ਮਾਰਨੋਂ ਕਹਿੰਦੇ।
ਹਾਂ
ਚੱਲ ਕੁਛ ਨਹੀਂ ਹੁੰਦਾ ਯਾਰ, ਦਮ ਮਿਲ ਗਿਆ ਮੋਟਰ ਨੂੰ। ਓਏ ਸਹੀ ਆ ਇਹ, ਹੁਣ ਨਵੀਂ ਬੰਨੀ ਸੀ, ਇੱਕੋ ਲੱਤ ਇੰਨੀ ਚਲਾਵਾਂਗੇ, ਵਿੱਚ ਦੀ ਰਿਲੈਕਸ ਵੀ ਕਰਨੀ ਸੀ ਉਹ।
ਹਾਂ
ਹੁਣ ਉਹਨੂੰ ਦਮ ਲੈ ਕੇ ਦੁਬਾਰੇ ਸਹੀ ਹੋ ਗਈ, ਹੁਣ ਜੇ ਮਰਜ਼ੀ ਦੱਬੀ ਆ, ਰਵੇਂ ਹੋ ਗਈ ਹੁਣ ਉਹ, ਹਨਾ।
ਹਾਂ,
ਐ ਆ ਫਿਰ ਜੰਗਾੜੀ ਜੱਟ ਕਿਸੇ ਲੋਟ ਫਿਰ ਸਕੀਮ ਤਾਂ ਲਾਉਣੀ ਸੀਗੀ। ਚੱਲ ਭਾਈ ਕੋਈ ਬਾਤ ਨਹੀਂ, ਦੇਖਤੇ।
ਪਾਣੀ ਪਹਿਲਾਂ ਵੀ ਨਹੀਂ ਸੀ।
ਹਾਂ, ਇੰਨੀ ਸੀਗਾ, ਇਦੂੰ ਵੱਧ ਹੀ ਸੀਗਾ, ਘੱਟ ਨਹੀਂ ਸੀਗਾ। ਮਿੱਤਰੋ, ਕਹਿੰਦੇ ਟਟੀਰੀਆਂ ਗੇੜੇ ਦਿੰਦੀਆਂ ਨੇ ਓਏ।
ਦੇਈ ਜਾਂਦੀਆਂ ਨੇ ਬਸ, ਜੇ ਕਿਆਰਾ ਨਾ ਭਰਿਆ ਬਸ ਆਂਡੇ ਧਰਨ ਨੂੰ ਤਿਆਰ ਨੇ।
ਟਟੀਰੀਆਂ ਸਾਨੂੰ ਕਹੀ ਜਾਂਦੀਆਂ ਨੇ ਬਈ ਰੌਲਾ ਪਾ ਪਾ ਕੇ ਵੀ ਤੁਸੀਂ ਪਾਣੀ ਨਾ ਛੱਡੋ ਇਹ 'ਚ, ਅਸੀਂ ਨੇ ਆਂਡੇ ਧਰਨੇ ਨੇਗੇ। ਹੁਣ ਇਹ ਮੁੰਡਾ ਕਹਿੰਦਾ ਮੈਂ ਧਰਨ ਨਹੀਂ ਦੇਣੇ ਹੈਗੇ।
ਬਸ ਇਹ 'ਚ ਤਾਂ ਭਜਾਤੀਆਂ।
ਇਹ 'ਚ ਤਾਂ ਉਹ ਉੱਥੋਂ ਲੱਗਿਆ ਸੀ ਸਿਰੇ ਤੋਂ ਭਜਾਉਣ, ਹੁਣ ਕਹਿੰਦਾ ਭਜਾਉਣੇ ਨੇ, ਆਂਡੇ ਨਹੀਂ ਧਰਨ ਦਿੰਦੇ ਕਹਿੰਦਾ। ਮੁੱਛ ਦਾ ਸਵਾਲ ਆ ਨਾ ਪਰਮਵੀਰ?
ਤੇਰੀ ਓਏ।
ਦੋਨਾਂ ਦੀ ਹੈ। ਹੈਂ?
ਫਿਰ ਜੂਗਾ ਪਾਣੀ ਤਾਂ, ਐਂ ਤਾਂ ਕਾਹਨੂੰ ਆਂਡੇ ਧਰਦੀਆਂ ਨੇ।
ਹਾਂ, ਉਹ ਤਾਂ ਇਹ ਹੈਗੀ ਆ ਚਮਕ ਜੀ ਉਹਦੇ ਪਰਲਿਆਂ ਚ ਇੱਥੋਂ ਦੀਂਹਦੀ ਆ। ਆਹੀ ਰਹਿ ਗਈ ਸੀ ਵਿਚਾਰੇ ਤੋਂ ਅੱਗੇ ਆ। ਆਹ ਕਹਿੰਦੇ ਨੇ ਭਗਾਂ ਵੜ ਗਈਆਂ ਕਹਿੰਦੇ। ਜਾਣ ਕੇ ਸੁਕਾਇਆ ਯਾਰ ਇਹ ਚੋਂ ਪਾਣੀ ਅਸੀਂ ਨੇ। ਪਹਿਲਾਂ ਵੱਧ ਲੱਗ ਗਿਆ ਥੋੜ੍ਹਾ ਜਿਹਾ ਉੱਥੋਂ। ਤੇ
ਜਿਹੜਾ ਫਿਰ ਆਪਣੇ ਹੁਣ ਪਾਣੀ ਲਾਇਆ, ਇਹਦੇ ਨਾਲ ਉੱਠੂਗੀ।
ਹੁਣ ਜੀਰੀ ਦੱਸਦੀ ਆ ਫਿਰ, ਪਤਾ ਲੱਗਦਾ ਨਾ।
ਸੁਕਾ ਕੇ 2-3 ਦਿਨਾਂ ਨੂੰ ਦੱਸੂਗੀ ਵੀ ਹਾਂ, ਪਾਣੀ ਲੱਗਿਆ ਹੋਇਆ।
ਜਦੋਂ ਸਿੱਟਤੀਆਂ ਪੰਜ ਪੰਜ ਬੋਰੀਆਂ ਇਕੱਠੀਆਂ, ਨੱਕੇ ਧਰਤੀਆਂ ਦੋ ਤਾਂ ਆਪਣੇ, ਦੋ ਉੱਤੇ ਮਾਰਾਂਗੇ, ਦੇਖੀਂ ਫਰਾਟੇ ਮਾਰਦੀ ਤੁਰੀ ਆਊਗੀ, ਹਨਾ? ਕੰਡੇ ਕੱਢ ਦਾਂਗੇ, ਦੇਖੀਂ ਘਟ ਦੂੰ। ਮਿੱਤਰੋ, ਪਾਣੀ ਲਾਈ ਜਾਂਦੇ ਆਂਗੇ ਜੀਰੀ ਨੂੰ।
ਨਾ ਫੜ।
ਪਾਣੀ ਲਿਆਇਆ ਮੁੰਡਾ ਨਿੰਬੂ ਦਾ। ਅਸੀਂ ਰਾਤ ਨੂੰ ਪੀਂਦੇ ਨਿੰਬੂ ਦਾ ਪਾਣੀ, ਲੋਕ ਸਾਰੇ ਦਿਨੇ ਪੀਂਦੇ ਨੇ ਨਾ।
ਰਾਤ ਨੂੰ ਸਵਾਦ ਹੀ ਅਲੱਗ ਆ ਇਹਦਾ।
ਗੱਲ ਐ ਵੀ ਆ, ਭੁੱਖ ਵੀ ਲੱਗੀ ਹੋਵੇ, ਗਰਮੀ ਹੈਗੀ।
ਜੇ ਭੁੱਖ ਲੱਗੀ ਹੋਵੇ।
ਹੁਣ ਗਰਮੀ ਤਾਂ ਹੁਣ ਰਾਤ ਨੂੰ ਇਹ ਪੀ ਕੇ ਗਰਮੈਸ਼ ਨਿਕਲ ਜੂ ਅੰਦਰੋਂ, ਹਨਾ ਪਰਮਵੀਰ?
ਹਾਂ, ਚੱਕ ਜਿੰਨਾ ਮਰਜ਼ੀ ਪੀ ਲਈਂ, ਆ ਪਿਆ ਡੋਲੂ।
ਹਾਂ, ਇਹ ਪਹਿਲਾਂ ਦੱਸ ਕੇ ਮੈਂ ਆਪਣੇ ਨਾਲ ਵਧੀਆ ਨਮਕ ਪਾ ਕੇ। ਅਸੀਂ ਰਾਤ ਨੂੰ ਪਹਿਲਾਂ ਵੀ ਤੁਹਾਨੂੰ ਦਿਖਾਈ ਸੀ ਵੀਡੀਓ, ਜਦੋਂ ਆਪਾਂ ਜੀਰੀ ਲਾਉਂਦੇ ਸੀਗੇ, ਉਦੋਂ ਵੀ ਪੀਤਾ ਸੀਗਾ। ਊਂ ਵੀ ਦਿਨੇ ਹੀ ਪੀ ਲੈਂਦੇ ਆ ਬਸ, ਦਿਨੇ ਮੌਕਾ ਹੀ ਨਹੀਂ ਮਿਲਦਾ ਵੀਡੀਓ ਵੂਡੀਓ ਬਣਾਉਣ ਦਾ ਐਟ ਅ ਟਾਈਮ ਤੇ। ਹੁਣ ਅਸੀਂ ਆਖਿਆ ਚੱਲ ਨਾਲ ਵੀਡੀਓ ਬਣਾ।
ਤੂੰ ਤਾਂ ਫਿਰ ਨਿੰਬੂ ਪਾਣੀ ਤੇ ਚੱਲਦਾ ਹਨਾ?
ਹੋਰ।
ਬਿੱਲੇ ਸਪੈਸ਼ਲ ਡਿਮਾਂਡ ਹੁੰਦੀ ਆ, ਮੈਂ ਆਹ ਬਿੱਲਾ ਕਹਿੰਦਾ ਪਾਣੀ ਲਿਆ, ਮੈਂ ਲਿਆਉਣਾ, ਕਹਿੰਦਾ ਨਿੰਬੂ ਪਾਣੀ ਲਿਆਈਂ ਰਾਤ ਨੂੰ।
ਹਾਂ।
10 ਵਜੇ ਪਏ ਨੇ ਦੇਖ।
ਅੱਜ ਸਵੇਰੇ ਵੀ ਮੈਂ ਹੀ ਕਰਿਆ, ਮੈਂ ਬਣਾ ਕੇ ਨਿੰਬੂ ਪਾਣੀ, ਬੋਤਲ ਨਹੀਂ ਹੁੰਦੀ ਜਿਹੜੀ ਉਹ ਜਿਹੜੀ ਠੰਡੇ ਪਾਣੀ ਵਾਲੀ, ਮਿਲਟਨ ਵਾਲੀ, ਭਰ ਲਈ ਉਹ, ਮੈਂ ਖੇਤ ਲੈ ਗਿਆ। ਫੋਕਾ ਪਾਣੀ ਤਾਂ ਪੀਤੀ ਨਹੀਂ, ਫਿਰ ਉਹੀ ਪੀਤਾ। ਗਰਮੀ ਬੜੀ ਹੈ ਯਾਰ, ਕਰੂ ਵੀ ਕੀ ਬੰਦਾ, ਹੈਂ?
ਸਹੀ ਗੱਲ ਆ।
ਪਾਣੀ ਫੋਕਾ ਪੀ ਪੀ ਢਿੱਡ ਪੜਵਾਈ ਜਾਂਦੇ ਯਾਰ, ਤੇਹ ਲੱਗੀ ਜਾਂਦੀ ਹੈ, ਇਹਨਾਂ ਦਾ ਤੇਹ ਮਰਦੀ ਹੈ। ਹੈਂ?
ਸਹੀ ਗੱਲ ਆ।
ਹੁਣ ਚੱਲ ਐਂ ਤਾਂ ਹੈਗਾ ਨਿੰਬੂ ਪਾਣੀ ਪੀ ਕੇ ਬਈ ਮਾੜਾ ਜਿਹਾ ਕਾਲਜੇ ਠੰਡੇ ਪੈ ਜਾਂਦੇ ਆ, ਹੋਰ ਤਾਂ ਕੀ ਹੈ, ਮਨ ਜਿਹਾ ਸਮਝਾ ਲੈਂਦੇ ਹੈਗੇ ਵੀ ਚੱਲ ਵੀ ਅਸੀਂ ਨਿੰਬੂ ਪਾਣੀ ਪੀਏ।
ਮਨ ਪਾਣੀ ਹੈ, ਸਿੰਪਲ ਪਾਣੀ ਨਹੀਂ ਹੈਗਾ।
ਹਾਂ, ਚਲੋ ਮਿੱਤਰੋ, ਓਕੇ, ਜੇ ਆਪਣੀ ਵੀਡੀਓ ਵਧੀਆ ਲੱਗੀ
ਖੱਡਾਂ ਖੁੱਡਾਂ ਦੇਖ ਲਿਆ ਕਰ, ਨਿੰਬੂ ਪਾਣੀ ਪੀਣ ਤੇ ਨਾ ਰਿਹਾ ਕਰ ਕੱਲਾ।
ਚੱਲਦੇ ਆ ਬਸ। ਓਕੇ ਜੀ, ਵੀਡੀਓ ਦਾ ਆਪਾਂ ਇੱਥੇ ਕਰਦੇ ਐਂਡ। ਓਕੇ।